ਪ੍ਰਧਾਨਗੀ ਦਾ ਛੱਜ ਨਹੀਂ ਬੰਨਿਆ ਹੋਇਆ, ਉਹਨੇ ਛੱਜ ਆ ਉਹ ਲਾਹ ਤੇ ਸਾਰਿਆਂ ਦੇ। ਹੂੰ
ਕਹੂੰ ਹੱਥ ਮੱਥੰ ਕਹੂੰ ਬਰਮ ਬੀਰੰ।
ਕਿਤੇ ਤਾਂ ਕਿਸੇ ਦੇ ਤਾਂ ਸਿਰ ਤੇ ਹੱਥ ਆ ਜਾਂਦਾ, ਕੋਈ ਤਾਂ ਸੱਚ ਨੂੰ ਆਪਣੇ ਸਿਰ ਤੇ ਲੈ ਲੈਂਦਾ, ਉਹਦਾ ਸਿਰ ਤੇ ਮੱਥੇ ਤੇ ਹੱਥ ਹੈ, ਗੁਰ ਹੱਥ ਧਰਿਓ ਮੇਰੇ ਮਾਥੇ।
ਕਹੂੰ ਬਰਮ ਬੀਰੰ,
ਕੋਈ ਤਾਂ ਗੱਲ ਨੂੰ ਸੱਚ ਦੀ ਨੂੰ ਆਪਣੇ ਮੱਥੇ ਤੇ ਹੱਥ ਮੰਨਦਾ, ਚੰਗਾ ਮੰਨਦਾ। ਜਿਹੜਾ ਚੰਗਾ ਮੰਨਦਾ ਉਹ ਮੱਥੇ ਤੇ ਹੱਥ ਹੈ ਉਹਦੇ। ਕਿਸੇ ਦੇ ਵਰਮ ਕੱਢ ਦਿੰਦਾ,
ਕਹੂੰ ਬਰਮ ਬੀਰੰ।
ਕਿਸੇ ਵੀਰ ਦੀ ਛਾਤੀ ਪਾੜ ਕੇ ਲੰਘ ਜਾਂਦਾ ਤੀਰ। ਵਰਮ ਕਰ ਦੇਣਾ, ਛੇਦ ਕਰ ਦੇਣਾ। ਛੇਦ ਨੂੰ ਵਰਮ ਕਹਿੰਦੇ ਨੇ। ਵਰਮਾ ਵਰਮਾ ਨਹੀਂ ਹੁੰਦਾ ਛੇਦ ਕਰਨ ਵਾਲਾ, ਵਰਮ ਛੇਦ ਕਰਨ ਨੂੰ ਵੀ ਕਹਿੰਦੇ ਨੇ। ਕਈਆਂ ਦੇ ਸਰਾਖ ਕਰ ਦਿੰਦਾ ਛਾਤੀ 'ਚ।
ਰਸਾਵਲ ਛੰਦ। ਬਲੀ ਬੈਰ ਰੁਝੇ ਸਮੂਹ ਸਾਰ ਜੂਝੇ।
ਬੜੇ ਬੜੇ ਬੈਲੀ ਬਲੀ ਸੀ ਜਿਹੜੇ,
ਬੈਰ ਰੁਝੇ
ਇਹ ਬੈਰ ਵਿਰੋਧੀ ਲੜਾਈ 'ਚ ਰੁੱਝ ਗਏ। ਹਾਂ,
ਸਮੂਹ ਸਾਰ ਜੂਝੇ।
ਸਾਰੇ ਹੀ ਸਾਰ ਦੀ ਲੜਾਈ ਜੁਝ ਗਏ, ਯਾਨੀ ਕੋਈ ਗਿਆਨ ਦੀ ਲੜਾਈ ਲੜਨ ਲੱਗੇ, ਸਾਰ ਜੁਝ।
ਸੰਭਾਰੇ ਹਥਿਆਰੰ ਬਕੇ ਮਾਰ ਮਾਰੰ।
ਹਥਿਆਰ ਸਾਰਿਆਂ ਨੇ ਆਪਣੇ ਸਵਾਰੇ ਹੋਏ ਨੇ, ਮਾਰ ਮਾਰ ਦੀ ਪੁਕਾਰ ਹੋ ਰਹੀ ਹੈ ਵੀ ਅਸੀਂ ਜਿੱਤਾਂਗੇ, ਉਹ ਕਹਿੰਦਾ ਅਸੀਂ ਜਿੱਤਾਂਗੇ।
ਸਭੇ ਸ਼ਸਤਰ ਸੱਜੇ ਮਹਾਵੀਰ ਗੱਜੇ।
ਸ਼ਾਸਤਰ ਸਾਡੀ ਉਹ ਵੋਟਾਂ ਦੀ ਗਿਣਤੀ ਹੋਈ ਜਾਂਦੀ, ਉਹ ਕਹਿੰਦੇ ਬਾ ਜਿੱਤੇ ਹੀ ਪਏ ਆ ਅਗਲੇ ਦੌਰ 'ਚ। ਉਦੋਂ ਨਹੀਂ ਮੰਨਦੇ ਹੁੰਦੇ, ਹਾਰੇ ਹੋਏ ਨਹੀਂ ਮੰਨਦੇ, ਕਹਿੰਦੇ ਬਾ ਦੇਖੋ ਤਾਂ ਸਹੀ ਕੀ ਹੁੰਦਾ ਆਖਰ ਤੱਕ, ਆਖਰ ਰਿਜ਼ਲਟ ਨਿਕਲੂਗਾ ਐ ਨੇ ਵਿੱਚ।
ਹਾਲੇ ਤਾਂ ਗਿਣਤੀ ਚੱਲਦੀ ਹੈ।
ਅੱਜ ਤਾਂ ਗਿਣਤੀ ਚੱਲਦੀ ਹੈ ਜੇ, ਕੀ ਪਤਾ।
ਸਭੇ ਸ਼ਸਤਰ ਸੱਜੇ ਮਹਾਵੀਰ ਗੱਜੇ।
ਸਾਰਿਆਂ ਨੇ ਸ਼ਾਸਤਰ ਪਹਿਨੇ ਨੇ, ਮਹਾਂਵੀਰ ਨੇ ਗੱਜਦੇ ਨੇ, ਮਹਾਂਵੀਰਾਂ 'ਚ ਜੰਗ ਹੋ ਰਹੀ ਹੈ ਆਪਸ ਵਿੱਚ ਹੀ।
ਸਰੰਗ ਓਗ ਛੂਟੇ ਕੜੰਕਾਰ ਉੱਠੇ।
ਤੀਰ ਚੱਲ ਰਹੇ ਨੇ,
ਕੜੰਕਾਰ ਉੱਠੇ।
ਬੇਅੰਤ ਤੀਰ ਚੱਲ ਰਹੇ ਨੇ ਔਰ ਆਵਾਜ਼ ਉੱਠ ਰਹੀ ਹੈ।
ਬਜੇ ਬਾਦਰੀ ਤੇਇੰ ਹਸੇ ਗੰਧਰ ਭੇਇੰ।
ਗੰਧਰਵ ਬਾਜੇ ਗਾਜੇ ਵੱਜਦੇ ਨੇ, ਜਿਹੜੇ ਗੰਧਰਵ ਨੇ ਉਹ ਵੀ ਹੱਸਦੇ ਨੇ ਵਜਾਉਣ ਵਾਲੇ।
ਗੰਧਰ ਭੇਇੰ।
ਹਾਂ,
ਝੰਡਾ ਗੱਡ ਜੁਟੇ ਸਰੰਗ ਸੰਝ ਫੁੱਟੇ।
ਉਹ ਐ ਨਾ ਹੁਣ ਲੜਾਈ ਨੂੰ ਜੀ ਲਾਉਣ ਵਾਲੇ ਹੋਣੇ ਨੇ ਦੂਏ ਪਾਸੇ, ਜਿਹੜੇ ਥੱਕ ਲਏ ਵੀ ਚਲੋ ਬਈ ਦੂਏ ਪਾਸੇ, ਜਿਵੇਂ ਵਿਆਹ 'ਚ ਹੁੰਦੇ ਨੇ ਵੀ ਚਲੋ ਉੱਥੇ ਇਹ ਹੁਣ ਛੱਡੋ, ਉਧਰ ਦੂਏ ਪਾਸੇ ਸੁਣਦੇ ਆ। ਹਾਂ,
ਝੰਡਾ ਗੱਡ ਜੁਟੇ ਸਰੰਗ ਸੰਝ ਫੁੱਟੇ।
ਉਹ ਜਿਹੜੇ ਬਹਾਦਰ ਨੇ ਝੰਡਾ ਗੱਡ ਕੇ ਉੱਥੇ ਜੁੱਟੇ ਹੋਏ ਨੇ, ਉਹ ਆਪਣੇ ਲੱਗੇ ਨੇ, ਜਿਹੜੇ ਤਮਾਸ਼ਬੀਨ ਨੇ ਉਹ ਆਪਣੇ ਹੋਰ। ਹਾਂ,
ਚਹੁੰ ਔਰ ਉੱਠੇ ਸਰੰਗ ਬ੍ਰਿਸ਼ਟ ਬੁੱਠੇ।
ਚਾਰਾਂ ਪਾਸਿਆਂ ਤੇ ਤੀਰਾਂ ਦੀ ਬਾਰਿਸ਼ ਹੋ ਰਹੀ ਹੈ, ਚਾਰਾਂ ਪਾਸਿਆਂ ਤੋਂ ਉੱਠੇ ਨੇ ਜਿਹੜੇ ਯੋਧੇ, ਤੀਰਾਂ ਦੀ ਬਾਰਿਸ਼ ਕਰ ਰਹੇ ਨੇ।
ਕ੍ਰੋਧੀ ਕਰਾਲੰ ਬਕੇ ਬਿਕਰਾਲੰ।
ਜਿਹੜੇ ਕਰੋਧੀ ਨੇ ਨਾ, ਐਵੇਂ ਕ੍ਰੋਧ ਕਰ ਲੈਣਾ ਦੂਏ ਦੀ ਗੱਲ ਤੇ, ਸੱਚ ਤੇ ਵੀ, ਉਹ ਐਵੇਂ ਪੁੱਠੀਆਂ ਗੱਲਾਂ ਕਰ ਰਹੇ ਨੇ ਵਿੱਚ ਵਿੱਚ।
ਕ੍ਰੋਧੀ ਕਰਾਲੰ ਬਕੇ ਬਿਕਰਾਲੰ।
ਉਹਨਾਂ ਦੇ ਅੰਦਰ ਗੁੱਸਾ ਕਰ ਜਾਂਦੇ ਨੇ, ਗੁੱਸਾ, ਉਹ ਵਿਕਰਾਲ ਗੱਲਾਂ ਕਰਦੇ ਨੇ। ਕੋਈ ਕੋਈ ਕ੍ਰੋਧੀ ਨੇ ਜਿਹੜੇ ਵਿੱਚ ਵਿੱਚ ਹੁੰਦੇ ਨੇ, ਵਿੱਚ ਇਹੋ ਜਿਹੀ ਗੱਲ ਕਰਨ ਵਾਲੇ ਵੀ।
ਭੁਜੰਗ ਪ੍ਰਿਆਤ ਛੰਦ। ਕਿਤੇ ਕੁੱਠੀਆਂ ਬੁੱਠੀਆਂ ਬ੍ਰਿਸ਼ਟ ਬਾਣੰ,
ਕਿਤੇ ਕੁੱਠੀਆਂ ਬੁੱਠੀਆਂ ਵ੍ਰਿਸ਼ ਬਾਣ, ਕਿਤੇ ਬਿਸ਼ਟ ਬਾਣਾਂ ਨੇ ਬਹੁਤ ਵਰਸ਼ਾ ਹੋਈ ਹੈ ਬਾਣਾਂ ਦੀ, ਬਹੁਤ ਇੰਨੀ ਬਾਰਿਸ਼ ਹੋਈ ਹੈ ਕਿ ਉਹਨਾਂ ਨੇ ਬਹੁਤ ਹੀ ਲੋਕਾਂ ਨੂੰ ਕੁੱਟਿਆ, ਘਾਇਲ ਕੀਤਾ।
ਰਣੰ ਡੁੱਲੀਆਂ ਰਾਜ ਖਾਲੀ ਪਲਾਣੰ, ਬਾਜ ਖਾਲੀ ਪਲਾਣੰ।
ਬਸ ਕਹਿੰਦੇ ਜਿਹੜੇ
ਰਣੰ ਡੁੱਲੀਆਂ ਰਾਜ
ਰਣ ਦੇ ਵਿੱਚ ਘੋੜੇ ਫਿਰਦੇ ਨੇ ਸੂਰਮਿਆਂ ਤੋਂ ਖਾਲੀ, ਇੰਨੇ ਤੀਰ ਵਰਦੇ ਡਿੱਗ ਦੇਖਦੇ ਨਾ ਥੱਲੇ ਘੋੜਿਆਂ ਤੋਂ, ਘੋੜੇ ਖਾਲੀ ਤੁਰੇ ਫਿਰਦੇ ਨੇ।
ਖਾਲੀ ਪਲਾਣੰ।
ਇੰਨੇ ਤੀਰ ਚੱਲੇ ਬਹਾਦਰ ਨੇ ਥੱਲੇ ਡਿੱਗੇ ਪਏ ਨੇ, ਘੋੜੇ ਖੁੱਲੇ ਤੁਰੇ ਫਿਰਦੇ ਨੇ। ਘੋੜਿਆਂ ਤੇ ਚੜ੍ਹ ਕੇ ਆਏ ਤੇ ਸਿਰ ਫੜ ਕੇ ਬਹਿ ਗਏ ਉਹਨਾਂ ਨੇ, ਘੋੜੇ ਤੇ ਸਾਹਮਣੇ ਜੋਗੇ ਰਹੇ ਨਹੀਂ ਨਾ, ਸਿਰ ਫੜ ਕੇ ਬਹਿ ਗਏ, ਘੋੜੇ ਤੇ ਚੜ੍ਹ ਕੇ ਆਏ ਸੀ। ਹਾਂ,
ਜੁਜੇ ਜੋਧੀਆਂ ਵੀਰ ਦੇਵੰ ਅਦੇਵੰ,
ਜੋਧੇ ਵੀਰ ਜੁਝੇ ਹੋਏ ਨੇ ਦੇਵਤਿਆਂ ਦੇ ਰਾਖਸ਼ਾਂ ਦੇ, ਦੇਵਤਿਆਂ ਦੇ ਨਾਲ ਵੀ ਜੁਟੇ ਹੋਏ ਨੇ, ਕੋਈ ਥੋੜੀ ਅਕਲ ਵਾਲੇ ਥੋੜੀ ਅਕਲ ਨਾਲ ਜੁਟੇ ਹੋਏ ਨੇ, ਬੜੇ ਬੜਿਆਂ ਨਾਲ ਜੁਟੇ ਹੋਏ ਨੇ।
ਦੇਵੰ ਅਦੇਵੰ। ਸੁਬੇ ਸ਼ਸਤਰ ਸਾਜਾ ਮਨੋ ਸਾਤ ਨੇਮੰ,
ਸ਼ੁਭੇ ਸ਼ਾਸਤਰ ਸਾਜਾ,
ਸੁਬੇ ਸ਼ਸਤਰ ਸਾਜਾ ਮਨੋ ਸਾਤ ਨੇਮੰ।
ਐ ਸੋਭਦੇ ਨੇ ਸ਼ਾਸਤਰਾਂ ਦੇ ਉੱਤੇ ਪਏ ਸੂਰਮੇ, ਵੱਜੇ ਹੋਏ ਨੇ ਸ਼ਾਸਤਰ ਵਿੱਚ, ਐ ਪਏ ਨੇ ਜਿਵੇਂ ਕਹਿੰਦੇ ਉਹ ਜਿਹੜਾ ਸੀ ਨਾ ਸ਼ਾਂਤੀ ਹੈ, ਜਿਹਨਾਂ ਨਹੀਂ ਮੰਨਿਆ ਉਹਨਾਂ ਦੇ ਅੰਦਰ ਸ਼ਾਂਤ, ਉਹ ਸ਼ਾਂਤ ਹੋ ਗਏ, ਉਹ ਸ਼ਾਂਤ ਨੇ, ਹਾਰ ਬਣ ਗਏ ਨਾ, ਉਹ ਹੰਕਾਰੀ ਨੇ। ਜਿਨ੍ਹਾਂ ਦੇ ਅੰਦਰ ਹੰਕਾਰ ਹੈ ਉਹ ਪਰੇਸ਼ਾਨ ਨੇ, ਜਿਨ੍ਹਾਂ ਦਾ ਹੰਕਾਰ ਰਹਿਤ ਹੋ ਗਿਆ ਸ਼ਾਂਤ ਹੋ ਗਏ।
ਗੱਜੇ ਗੱਜਿਅੰ ਸਰਬ ਸੱਜੇ ਪਵੰਗੰ,
ਗੱਜਦੇ ਨੇ ਗੱਜਣ ਵਾਲੇ
ਸਰਬ ਸੱਜੇ ਸਰਬ ਸੱਜੇ ਪਵਗੰ।
ਸਾਰੇ ਸਜੇ ਹੋਏ ਨੇ ਜਿਹੜੇ, ਔਰ ਜਿਹੜੇ ਸਜੇ ਹੋਏ ਨੇ ਮੈਦਾਨ ਵਿੱਚ ਡਟੇ ਹੋਏ ਨੇ, ਉਹ
ਜੁੱਧੰ ਜੁਟਿਅੰ ਜੋਧ ਛੁੱਟੇ ਖਤੰਗੰ,
ਯੁੱਧ ਦੇ ਵਿੱਚ ਜੁਟੇ ਹੋਏ ਨੇ ਸੂਰਮੇ ਯੋਧੇ, ਔਰ ਤੀਰ ਛੱਡ ਰਹੇ ਨੇ।
ਲੱਗੇ ਹੋਏ ਨੇ, ਅਜੋਂ ਜੰਗ ਜਾਰੀ ਹੈ, ਸਵਾਲ ਜਵਾਬ ਚੱਲਦੇ ਨੇ।
ਤੜਕੇ
ਬਹੁਤ ਸਵਾਲ ਨੇ ਨਹੀਂ ਮੁੱਕਦੇ, ਬਹੁਤ ਸ਼ੰਕਾਵਾਂ ਨੇ ਦੂਰ ਕਰ ਰਹੇ ਨੇ ਆਪਣੀਆਂ।
ਤੜਕੇ ਤਵੱਲੰ ਝੜਕੇ ਕਿਰਪਾਨੰ।
ਤੀਰਾਂ ਦੇ ਜਿਹੜੇ ਨੇ ਸੱਟਾਂ ਵੱਜਦੀਆਂ ਨੇ, ਕੁਝ ਭਰਮ ਟੁੱਟਦਾ ਜਦ ਅੰਦਰੋਂ ਉਹਦੀ ਆਵਾਜ਼ ਆਉਂਦੀ ਹੈ, ਉਹਨਾਂ ਨੂੰ ਆਉਂਦੀ ਹੈ ਜਿਨ੍ਹਾਂ ਦੇ ਲੱਗਦੇ ਨੇ। ਤਲਵਾਰਾਂ ਜੇ ਵੱਢਦੀਆਂ ਨੇ ਉਹ ਵੀ ਝਟਕੇ ਹੁੰਦੇ ਨੇ, ਕੁਝ ਕੁਝ ਔਗਣਾਂ ਦੇ, ਕੁਝ ਅਗਿਆਨ ਦੇ ਕੱਟੇ ਜਾਂਦੇ ਨੇ, ਝਟਕੇ ਪੈਂਦੇ ਨੇ,
ਸੜੰਕਾਰ ਸੇਲੰ ਰਣੰਕੇ ਨਿਸ਼ਾਨੰ।
ਬਰਛੇ ਪਾਰ ਹੋ ਰਹੇ ਨੇ। ਜਿਹੜੇ ਗਿਆਨ ਸੀ ਨਾ, ਸੰਜੋਅ ਹੁੰਦੀ ਹੈ ਗਿਆਨ, ਜਿਹੜਾ ਕੋਲ ਗਿਆਨ ਹੈ।